ਵਾਹਿਗੁਰੂ। ਧਨਾਸਰੀ ਮਹਲਾ ਪੰਜਵਾਂ। ਹਰ ਜਨ ਰਾਖੈ ਗੁਰ ਗੋਬਿੰਦ। ਹਰ ਜਨ ਰਾਖੈ ਗੁਰ ਗੋਬਿੰਦ। ਕੰਠ ਲਾਏ ਅਵਗੁਣ ਸਭ ਮੇਟੇ। ਕੰਠ ਲਾਏ ਅਵਗੁਣ ਸਭ ਮੇਟੇ।
ਉਧਰ ਸਾਰੇ ਘੁਮਾਉਂਦੇ ਉਧਰ ਉਧਰ।
ਦਇਆਲ ਪੁਰਖ ਬਖਸ਼ੰਦ। ਦਇਆਲ ਪੁਰਖ ਬਖਸ਼ੰਦ। ਹਰ ਜਨ ਰਾਖੈ ਗੁਰ ਗੋਬਿੰਦ। ਹਰ ਜਨ ਰਾਖੈ ਗੁਰ ਗੋਬਿੰਦ। ਚਤੁਰ ਦਿਸਾ ਕੀਨੋ ਬਲ ਆਪਣਾ। ਚਤੁਰ ਦਿਸਾ ਕੀਨੋ ਬਲ ਆਪਣਾ। ਉਪਰ ਕਰ ਤਾਰਿਓ। ਕਿਰਪਾ ਕਠਾਕ ਅਵਲੋਕਨ ਕੀਨੋ। ਦਾਸ ਕਾ ਦੁਖ ਬਿਦਾਰਿਓ। ਹਰ ਜਨ ਰਾਖੈ ਗੁਰ ਗੋਬਿੰਦ। ਹਰ ਜਨ ਰਾਖੈ ਗੁਰ ਗੋਬਿੰਦ। ਜੋ ਮੰਗੈ ਠਾਕੁਰ ਆਪਣੇ ਤੇ, ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ। ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਹਰ ਜਨ ਰਾਖੈ ਗੁਰ ਗੋਬਿੰਦ। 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 ਕੰਠ ਲਾਏ ਅਵਗੁਣ ਸਭ ਮੇਟੇ। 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 ਦਇਆਲ ਪੁਰਖ ਬਖਸ਼ੰਦ। ਦਇਆਲ ਪੁਰਖ ਬਖਸ਼ੰਦ। ਦਇਆਲ ਪੁਰਖ ਬਖਸ਼ੰਦ। ਦਇਆਲ ਪੁਰਖ ਬਖਸ਼ੰਦ। ਹਰ ਜਨ ਰਾਖੈ ਗੁਰ ਗੋਬਿੰਦ। ਹਰ ਜਨ ਰਾਖੈ ਗੁਰ ਗੋਬਿੰਦ। ਹਰ ਜਨ ਰਾਖੈ, ਹਰ ਜਨ ਰਾਖੈ, ਹਰ ਜਨ ਰਾਖੈ ਗੁਰ ਗੋਬਿੰਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਸ਼ੁਕਰੀਆ ਇਹਨਾਂ ਬੱਚਿਆਂ ਦਾ। ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਕਨਸੂਹਾ ਦੇ ਬੱਚੇ, ਸਾਡੇ ਮਾਸਟਰ ਗੁਰਮੀਤ ਸਿੰਘ ਜੀ ਨਿਰਮਾਣ ਦੀ ਨਿਰਦੇਸ਼ਨਾ ਹੇਠ ਤਿਆਰ ਕੀਤਾ ਹੋਇਆ ਸ਼ਬਦ ਸੀ ਇਹ। ਬਹੁਤ ਬਹੁਤ ਸ਼ੁਕਰੀਆ ਬੇਟਾ, ਧੰਨਵਾਦ। ਇੱਕ ਮਿੰਟ ਜੀ, ਬੈਠਣਾ ਨਹੀਂ ਆ ਬੱਚਿਆਂ ਨੂੰ, ਤੁਸੀਂ ਬੱਚਿਆਂ ਦੇ ਪਿੱਛੇ ਹੋ ਜਾਓ ਲਾਈਨ, ਆਪਾਂ ਰਾਸ਼ਟਰੀ ਗਾਨ ਕਰ ਲਈਏ। ਹੁਣ ਖੜੇ ਨੇ ਬੱਚੇ। ਅਧਿਆਪਕ ਸਾਹਿਬਾਨ ਕਿਰਪਾ ਕਰਕੇ, ਹਾਂਜੀ, ਅਧਿਆਪਕ ਸਾਹਿਬਾਨ ਬੱਚਿਆਂ ਦੇ ਪਿੱਛੇ ਹੋ ਜਾਈਏ ਜੀ। ਆਪਾਂ ਸਹੁੰ ਚੁੱਕਣੀ ਆ, ਬੱਚਿਆਂ ਨੂੰ ਸਹੁੰ ਚੁਕਾਉਣੀ ਆ, ਆਪਾਂ ਸਾਰਿਆਂ ਨੇ ਸਹੁੰ ਚੁੱਕਣੀ ਆ। ਅੱਛਾ, ਹਾਂਜੀ, ਸੱਜਾ ਹੱਥ ਅੱਗੇ ਕਰੋ ਜੀ। ਬੱਚਿਆਂ ਦਾ ਡਿਸਟੈਂਸ ਆ ਜਿਹੜਾ ਲੈ ਲਓ। ਮੇਰੇ ਪਿੱਛੇ ਪਿੱਛੇ ਨਾਲ ਬੋਲਿਓ ਸਾਰੇ, ਜਿੰਨੇ ਵੀ ਪੰਡਾਲ ਦੇ ਵਿੱਚ ਇੱਥੇ ਹਾਜ਼ਰ ਨੇ, ਬੱਚੇ ਨੇ, ਅਧਿਆਪਕ ਨੇ, ਸਾਡੇ ਅਧਿਕਾਰੀ ਸਾਹਿਬਾਨ ਨੇ। ਮੈਂ ਆਪਣੇ ਇਸ਼ਟ ਪ੍ਰਭੂ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨਦੇ ਹੋਏ ਇਹ ਸਹੁੰ ਚੁੱਕਦਾ ਹਾਂ ਕਿ ਅੰਤਰ ਜ਼ਿਲ੍ਹਾ ਪ੍ਰਾਇਮਰੀ ਖੇਡਾਂ ਦੋ ਹਜ਼ਾਰ ਪੱਚੀ ਛੱਬੀ ਜੋ ਕਿ ਪੋਲੋ ਗਰਾਊਂਡ ਪਟਿਆਲਾ ਵਿਖੇ ਤੇਈ ਨਵੰਬਰ ਦੋ ਹਜ਼ਾਰ ਪੱਚੀ ਤੋਂ ਤੀਹ ਨਵੰਬਰ ਦੋ ਹਜ਼ਾਰ ਪੱਚੀ ਤੱਕ ਹੋ ਰਹੀਆਂ ਹਨ, ਇਹਨਾਂ ਖੇਡਾਂ ਵਿੱਚ ਭਾਗ ਲੈਂਦੇ ਹੋਏ ਮੈਂ ਸਮੁੱਚੇ ਖੇਡ ਨਿਯਮਾਂ ਦੀ ਪਾਲਣਾ ਕਰਾਂਗਾ, ਖੇਡ ਭਾਵਨਾ, ਸਹਿਯੋਗ ਅਤੇ ਮਿਲਵਰਤਨ ਦੀ ਭਾਵਨਾ ਨੂੰ ਵਧਾਵਾ ਦੇਵਾਂਗਾ। ਧੰਨਵਾਦ। ਹੁਣ ਰਾਸ਼ਟਰੀ ਗਾਨ ਹੋਏਗਾ, ਸਾਰੇ ਜਾਣੇ ਬੱਚੇ ਵਿਸ਼ਰਾਮ, ਸਾਵਧਾਨ।
अधिनायक जय हे भारत भाग्य विधाता। पंजाब सिंध गुजरात मराठा द्राविड उत्कल बंगा, विंध्य हिमाचल यमुना गंगा उच्छल जलधि तरंगा। तव शुभ नामे जागे, तव शुभ आशीष मागे।
हे तव जय गाथा। जन गण मंगलदायक जय हे भारत भाग्य विधाता। जय हे, जय हे, जय हे, जय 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 हे।
ਵਿਸ਼ਰਾਮ। ਸਿਟ ਡਾਊਨ ਜੀ, please sit down. Thank you, ਧੰਨਵਾਦ ਜੀ। ਪੂਰਨ ਜੀ, ਗਾਣਾ ਦੇ ਦਿਓ ਉੱਧਰ। ਹਾਂਜੀ।
ਇਹ ਪਹਿਲਾਂ ਵੀ ਇੱਕ ਵਾਰੀ ਸੋਚਿਆ ਸੀ, ਉਹਨੂੰ ਪੁੱਛ।
ਅ, ਹਾਂਜੀ, ਹੁਣ ਮੈਂ ਬੇਨਤੀ ਕਰੂੰਗਾ ਅਧਿਆਪਕ ਸਾਹਿਬਾਨ, ਕਿਰਪਾ ਕਰਕੇ ਆਪਾਂ ਲਾਈਨ ਅਪ ਆ ਜਿਹੜਾ ਬੱਚਿਆਂ ਨੂੰ ਵੀ ਕਰਵਾਈਏ ਤੇ ਆਪ ਵੀ ਉਸੇ ਤਰ੍ਹਾਂ ਦਸ ਮਿੰਟ ਲਈ ਹੋਰ ਆ ਜਿਹੜਾ ਸਹਿਯੋਗ ਆ ਜਿਹੜਾ ਸਾਡਾ ਕਰਿਓ। ਤੇ ਮੈਂ ਹੁਣ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਮਾਨਯੋਗ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਸ਼ਾਲੂ ਮਹਿਰਾ ਜੀ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਖੇਡਾਂ ਦੇ ਜਿਹੜੇ ਯੋਗ ਪ੍ਰਬੰਧ ਨੇ ਜਿਹੜੇ ਹੋ ਰਹੇ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਦੋ ਸ਼ਬਦ ਆ ਕੇ ਉਹ ਆਏ ਹੋਏ ਮਹਿਮਾਨਾਂ ਦੇ ਨਾਲ, ਸਾਰਿਆਂ ਦੇ ਨਾਲ ਆਸ਼ੀਰਵਾਦ ਤੌਰ ਤੇ ਕਰਨਗੇ। ਮੈਡਮ ਸ਼ਾਲੂ ਮਹਿਰਾ ਜੀ।
Good morning to all of you and a very warm welcome to all the students and accompanying teachers from all other districts of Punjab. ਜਿਵੇਂ ਕਿ ਆਪਾਂ ਸਾਰਿਆਂ ਨੂੰ ਹੀ ਪਤਾ ਹੈ ਕਿ ਅੱਜ ਅਸੀਂ ਸਾਰੇ ਇੱਥੇ ਪੰਤਾਲੀਵੀਆਂ ਅੰਤਰ ਜ਼ਿਲ੍ਹਾ ਪ੍ਰਾਇਮਰੀ ਸਕੂਲ ਖੇਡਾਂ ਦੋ ਹਜ਼ਾਰ ਪੱਚੀ ਛੱਬੀ ਦਾ ਆਗਾਜ਼ ਕਰਨ ਲਈ ਇਕੱਤਰ ਹੋਏ ਹਾਂ।
ਮੈਂ ਆਪਣੇ ਵੱਲੋਂ ਅਤੇ ਆਪਣੇ ਜ਼ਿਲ੍ਹੇ ਦੀ ਸਮੁੱਚੀ ਟੀਮ ਵੱਲੋਂ ਵੱਖੋ-ਵੱਖ ਜ਼ਿਲ੍ਹਿਆਂ ਤੋਂ ਆਏ ਖਿਡਾਰੀਆਂ ਅਤੇ ਉਹਨਾਂ ਦੇ ਅਧਿਆਪਕਾਂ ਦਾ ਸ਼ਾਹੀ ਸ਼ਹਿਰ ਪਟਿਆਲਾ ਵਿਖੇ ਆਉਣ ਤੇ welcome ਕਰਦੀ ਹਾਂ। ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਖੇਡਾਂ ਸਾਡੇ ਜੀਵਨ ਦਾ ਅਨਿੱਖੜਵਾਂ ਅੰਗ ਹਨ। A sound mind lives in a sound body ਅਤੇ ਸਰੀਰ ਨੂੰ ਤੰਦਰੁਸਤ, ਸਵਸਥ ਰੱਖਣ ਵਿੱਚ ਖੇਡਾਂ ਮਹੱਤਵਪੂਰਨ ਯੋਗਦਾਨ ਪਾਉਂਦੀਆਂ ਹਨ। ਖੇਡਾਂ ਸਾਨੂੰ ਅਨੁਸ਼ਾਸਨ, ਟੀਮ ਵਰਕ ਅਤੇ ਸਹਿਣਸ਼ੀਲਤਾ ਸਿਖਾਉਂਦੀਆਂ ਹਨ। ਖੇਡ ਦੇ ਮੈਦਾਨ ਵਿੱਚ ਜਿੱਤ ਅਤੇ ਹਾਰ ਮਾਇਨੇ ਨਹੀਂ ਰੱਖਦੀ, ਮਾਇਨੇ ਰੱਖਦਾ ਹੈ ਸਪੋਰਟਸਮੈਨਸ਼ਿਪ ਸਪਿਰਿਟ ਨਾਲ ਖੇਡ ਦੇ ਮੈਦਾਨ ਵਿੱਚ ਉਤਰਨਾ। ਸਾਰੇ ਹੀ ਅਧਿਆਪਕਾਂ ਨੇ ਬਹੁਤ ਮਿਹਨਤ ਕਰਕੇ, ਬਹੁਤ ਅਣਥੱਕ ਯਤਨ ਕਰਕੇ ਆਪਣੇ ਵਿਦਿਆਰਥੀਆਂ ਨੂੰ ਇਸ ਮੁਕਾਮ ਤੇ ਪਹੁੰਚਾਇਆ ਹੈ। ਉਹਨਾਂ ਸਾਰੇ ਹੀ ਅਧਿਆਪਕਾਂ ਦੇ ਜਜ਼ਬੇ ਨੂੰ ਸਲਾਮ। So let's participate in these events with all the spirit, sportsman spirit. Thank you very much to all of you. ਤੇ ਇੱਕ ਵਾਰ ਫੇਰ ਤੋਂ ਮੈਂ ਆਪਣੀਆਂ ਸਾਰੀਆਂ ਹੀ ਟੀਮਾਂ, ਜਿਹੜੀਆਂ ਕਿ ਇਹ ਤਿੰਨ ਦਿਨਾਂ ਵਿੱਚ ਵੱਖੋ ਵੱਖ ਭੂਮਿਕਾ ਨਿਭਾਉਣਗੀਆਂ, ਉਹਨਾਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰ ਰਹੀ ਹਾਂ। ਜੋ ਇੰਤਜ਼ਾਮ, ਜੋ ਪ੍ਰਬੰਧ ਤੁਸੀਂ ਇਹ ਸਾਰਾ ਦੇਖ ਰਹੇ ਹੋ, ਉਹ ਸਾਡੇ ਇਹਨਾਂ ਸਾਰੀਆਂ ਟੀਮਾਂ, ਮੇਰੇ ਬੀਪੀਓ ਸਾਹਿਬਾਨ, ਮੇਰੇ ਡਿਪਟੀ ਡੀਓ ਮੈਮ, ਇਹਨਾਂ ਸਾਰਿਆਂ ਦੇ ਟਾਇਰਲੈਸ ਐਫਰਟਸ ਦੇ ਸਦਕਾ ਹੀ ਇਹ ਸਾਰਾ ਕੁਝ ਸੰਭਵ ਹੋ ਸਕਿਆ ਹੈ। Thank you very much to all of you. Thank you.
ਬਹੁਤ ਬਹੁਤ ਸ਼ੁਕਰੀਆ ਜੀ। ਮੈਡਮ ਜੀ ਨੇ ਬਹੁਤ ਹੀ ਅੱਛੇ ਸ਼ਬਦ, ਸਾਡੇ ਵਿਚਾਰ ਸਾਂਝੇ ਕਰੇ ਨੇ, ਵਡਮੁੱਲੇ ਵਿਚਾਰ ਨੇ ਜਿਹੜੇ ਸਾਂਝੇ ਕਰੇ ਨੇ। ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ ਜੀ। ਤੇ ਹੁਣ ਤੁਹਾਡੇ ਇਸ ਤਾਂ ਜੋ ਆਪਾਂ ਖੁਸ਼ੀਆਂ ਖੇੜਿਆਂ ਦੇ ਨਾਲ, ਉਤਸ਼ਾਹ ਦੇ ਨਾਲ, ਹੌਸਲੇ ਦੇ ਨਾਲ ਖੇਡਾਂ ਦੀ ਜਿਹੜੀ ਸ਼ੁਰੂਆਤ ਕਰ ਸਕੀਏ, ਸਾਡੇ ਦਰਮਿਆਨ ਪਹੁੰਚੇ ਨੇ ਬਹੁਤ ਹੀ ਹੋਣਹਾਰ ਬੱਚੇ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਮੈਣ ਦੇ, ਜਿਨ੍ਹਾਂ ਦੇ ਸਾਡੇ ਪੂਰਨ ਸਰ ਸੀ ਐਚ ਟੀ ਸਾਹਿਬਾਨ, ਉਹਨਾਂ ਦੇ ਨਿਰਦੇਸ਼ਨਾਂ ਹੇਠ ਇਹਨਾਂ ਨੇ ਭੰਗੜਾ ਜਿਹੜਾ ਆਪ ਜੀ ਦੇ ਸਵਾਗਤ ਲਈ ਤਿਆਰ ਕੀਤਾ। ਮੈਂ ਬੇਨਤੀ ਕਰੂੰਗਾ ਪੂਰਨ ਸਰ ਨੂੰ ਵੀ ਉਹ ਇਸ ਰਸਮ ਨੂੰ, ਇਸ ਪੇਸ਼ਕਾਰੀ ਨੂੰ ਆ ਜਿਹੜੀ, ਹਾਂਜੀ ਹਾਂਜੀ ਪੇਸ਼ਕਾਰੀ ਆ ਜਿਹੜੀ ਉਹ ਸ਼ੁਰੂ ਕੀਤੀ ਜਾਵੇ। ਉਹ ਤੋਂ ਬਾਅਦ ਬੈਲੂਨ ਛੱਡ ਕੇ ਅਸਮਾਨ ਦੇ ਵਿੱਚ ਅੱਜ ਦੀਆਂ ਖੇਡਾਂ ਦਾ ਉਦਘਾਟਨ ਆ ਜਿਹੜਾ ਉਹ ਸਾਡੇ ਸਤਿਕਾਰਯੋਗ ਇੱਥੇ ਜਿੰਨੇ ਵੀ ਮਹਿਮਾਨ ਨੇ, ਜ਼ਿਲ੍ਹਾ ਸਿੱਖਿਆ ਅਫਸਰ ਤੇ ਸਾਡੇ ਬੀਪੀਓ ਸਾਹਿਬਾਨ ਜਿੰਨੇ ਵੀ, ਸਾਰੇ ਆਪਾਂ ਨੇ ਰਲ ਮਿਲ ਕੇ ਜਿਹੜਾ ਉਹ ਰਸਮ ਆ ਜਿਹੜੀ ਕਰਨੀ ਆ। ਬਹੁਤ ਹੀ ਪਿਆਰੇ ਹੋਣਹਾਰ, ਬੜੇ ਸੋਹਣੇ ਸਜੇ ਹੋਏ ਫਬੇ ਹੋਏ ਬੱਚੇ, ਪੰਜਾਬੀ ਗੱਭਰੂ, ਛੋਟੇ ਨੰਨੇ ਗੱਭਰੂ ਨੇ ਜਿਹੜੇ ਤਿਆਰ ਨੇ ਸਾਡੇ ਬਾਰ। ਪੂਰਾ ਇੰਜੋਏ ਆ ਜਿਹੜਾ ਇਹ ਭੰਗੜੇ ਨੂੰ ਆਪਾਂ ਨੇ ਕਰਨਾ। ਹਾਂਜੀ, ਕਰ ਦਈਏ ਸ਼ੁਰੂ ਜੀ?
ਵਰਿੰਦਰ।
ਠੀਕ ਆ ਜੀ, ਲੈ ਬਹੁਤ ਅੱਛਾ ਜੀ।
ਬਈ ਜ਼ੋਰਦਾਰ ਕਲੈਪਿੰਗ ਆ ਜਿਹੜੀ ਬੱਚਿਆਂ ਲਈ ਹੋ ਜਾਏ। ਵਾਹ ਜੀ ਵਾਹ, ਬਹੁਤ ਅੱਛਾ। ਤੇ ਮੈਂ ਸਵਾਗਤੀ ਕਮੇਟੀ ਨੂੰ ਬੇਨਤੀ ਕਰੂੰਗਾ ਵੀ ਉਹ ਆਪਣੇ ਮਹਿਮਾਨ ਜਿੰਨੇ ਵੀ ਪਹੁੰਚੇ ਨੇ, ਤੁਸੀਂ ਉਹਨਾਂ ਦੇ ਬੈਜ ਸੈਰਮਨੀ ਆ ਜਿਹੜੀ ਉਹ ਕਿਰਪਾ ਕਰਕੇ ਕੀਤੀ ਜਾਵੇ। ਸਭ ਤੋਂ ਪਹਿਲਾਂ ਮੈਡਮ ਸ਼ਾਲੂ ਮਹਿਰਾ ਜੀ, ਜ਼ਿਲ੍ਹਾ ਸਿੱਖਿਆ ਅਫਸਰ ਸਾਹਿਬਾਨ ਆ ਜਿਹੜੀ, ਉਹਨਾਂ ਦੇ ਬੈਜ ਸੈਰਮਨੀ ਲਗਾ ਕੇ ਉਹਨਾਂ ਦਾ ਸਵਾਗਤ ਆ ਜਿਹੜਾ। ਹਾਂਜੀ ਹਾਂਜੀ ਉਹਨਾਂ ਤੋਂ ਬਾਅਦ ਉਪ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਮਨਵਿੰਦਰ ਕੌਰ ਭੁੱਲਰ ਜੀ। ਮੈਂ ਇੱਕ ਗੁਜ਼ਾਰਿਸ਼ ਕਰਦਾ, ਜਿੰਨੇ ਵੀ ਅਧਿਆਪਕ ਸਾਹਿਬਾਨ, ਕੋਚ।